ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਅੱਜ ਆਪਾਂ ਘਰ ਦੇ ਵਿੱਚ ਬੇਸਨ ਦਾ ਚਿੱਲਾ ਬਣਾ ਕੇ ਤਿਆਰ ਕਰਾਂਗੇ ਤੇ ਆਪਾਂ ਬਹੁਤ ਸਾਰੀਆਂ ਵੈਜੀਟੇਬਲਸ ਪਾ ਕੇ ਬੇਸਨ ਦਾ ਚਿੱਲਾ ਬਣਾਵਾਂਗੇ ਤੇ ਜਿਹੜੇ ਕਿ ਬੱਚੇ ਬਹੁਤ ਖੁਸ਼ ਹੋ ਕੇ ਖਾਣਗੇ। ਹਾਂਜੀ, ਜੇਕਰ ਤੁਸੀਂ ਪਹਿਲੀ ਵਾਰ ਮੇਰੇ ਚੈਨਲ ਤੇ ਵਿਜ਼ਿਟ ਕੀਤਾ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ ਤਾਂ ਕਿ ਤੁਹਾਡੇ ਤੱਕ ਪਹਿਲਾ ਵੀਡੀਓ ਦਾ ਨੋਟੀਫਿਕੇਸ਼ਨ ਪਹੁੰਚ ਸਕੇ। ਚਲੋ ਜੀ, ਆਪਾਂ ਰੈਸਪੀ ਕਰਦੇ ਹਾਂ ਸਟਾਰਟ। ਇੱਥੇ ਆਪਾਂ ਵੈਜੀਟੇਬਲ ਦੇ ਵਿੱਚ ਆਪਾਂ ਧਨੀਆ, ਪਾਲਕ, ਹਰਾ ਪਿਆਜ਼, ਪਿਆਜ਼ ਤੇ ਮੂਲੀ ਤੇ ਗਾਜਰ, ਹਰੀਆਂ ਮਿਰਚਾਂ ਬਰੀਕ ਕੱਟੀਆਂ ਹੋਈਆਂ ਤੇ ਨਾਲ ਆਪਾਂ ਬੇਸਨ ਲੈਤੀ ਹੈ ਜੀ ਇੱਕ ਕੌਲੀ। ਦੇਖੋ, ਬੇਸਨ ਨੂੰ ਮੈਂ ਚੰਗੇ ਤਰੀਕੇ ਨਾਲ ਸਾਣ ਕੇ ਲੈਤਾ। ਇੱਥੇ ਆਪਾਂ ਅਜਵਾਇਣ ਲਵਾਂਗੇ। ਮੈਂ ਦੋ ਕੁ ਚੁਟਕੀਆਂ ਅਜਵਾਇਣ ਦੀਆਂ ਲੈ ਕੇ ਹੱਥ ਤੇ ਕ੍ਰਸ਼ ਕਰ ਲਈਆਂ। ਅਜਵਾਇਣ ਨੂੰ ਆਪਾਂ ਐਡ ਕਰਤਾ ਤੇ ਹੁਣ ਆਪਾਂ ਮਸਾਲੇ ਐਡ ਕਰਾਂਗੇ। ਚਮਚ ਦਾ ਆਪਾਂ ਤੀਜਾ ਹਿੱਸਾ ਨਮਕ ਲੈਤਾ ਤੇ ਹੁਣ ਆਪਾਂ ਹਲਦੀ ਲਵਾਂਗੇ। ਚਮਚ ਦਾ ਤੀਜਾ ਹਿੱਸਾ ਹੀ ਹਲਦੀ ਲੈਤੀ ਆ ਤੇ ਤੀਜਾ ਹਿੱਸਾ ਹੀ ਆਪਾਂ ਧਨੀਆ ਪਾਊਡਰ ਲੈਤਾ ਚਮਚ ਦਾ ਤੇ ਥੋੜੀ ਜਿਹੀ ਆਪਾਂ ਲਾਲ ਮਿਰਚ ਪਾਊਡਰ ਲੈਤਾ ਚਮਚ ਦਾ ਚੌਥਾ ਹਿੱਸਾ। ਤੇ ਹੁਣ ਆਪਾਂ ਗਰਮ ਮਸਾਲਾ ਲੈਤਾ ਜੀ ਚਮਚ ਦਾ ਚੌਥਾ ਹਿੱਸਾ। ਆਪਾਂ ਮਿਕਸ ਕਰ ਦਾਂਗੇ ਚੰਗੇ ਤਰੀਕੇ ਨਾਲ ਇੱਕ ਵਾਰ ਸਾਰੇ ਮਸਾਲਿਆਂ ਨੂੰ, ਬੇਸਨ ਦੇ ਵਿੱਚ ਚੰਗੇ ਤਰੀਕੇ ਨਾਲ ਮਿਕਸ ਹੋ ਜਾਣ। ਮਿਕਸ ਕਰਕੇ ਜੀ ਆਪਾਂ ਹੁਣ ਇੱਥੇ ਪਾਣੀ ਲਵਾਂਗੇ। ਪਾਣੀ ਨਾਲ ਇੱਕ ਘੋਲ ਜਿਹਾ ਤਿਆਰ ਕਰਾਂਗੇ ਇਹਦਾ, ਬੇਸਨ ਦਾ। ਤੇ ਹੁਣ ਮੈਂ ਪੌਣਾ ਗਲਾਸ ਪਾਣੀ ਦਾ ਲਿੱਤਾ ਤੇ ਪਾਣੀ ਆਪਾਂ ਥੋੜਾ ਥੋੜਾ ਪਾ ਕੇ ਘੋਲ ਤਿਆਰ ਕਰਨਾ ਤੇ ਇਕੱਠਾ ਪਾਣੀ ਨਹੀਂ ਪਾਉਣਾ ਤੇ ਨਹੀਂ ਫਿਰ ਲੰਮਸ ਬਣ ਜਾਣਗੇ ਤੇ ਨਾ ਹੀ ਗੁਠਲੀਆਂ ਫਿਰ ਇਹ ਫਿਸਣੀਆਂ ਨੇ। ਤੇ ਥੋੜਾ ਥੋੜਾ ਪਾਣੀ ਕਰਕੇ ਆਪਾਂ ਬੇਸਨ ਦੇ ਘੋਲ ਨੂੰ ਤਿਆਰ ਕਰਾਂਗੇ ਤੇ ਆਪਣਾ ਘੋਲ ਬਹੁਤ ਵਧੀਆ ਤਿਆਰ ਹੋਊਗਾ। ਤੇ ਹੁਣ ਆਪਾਂ ਦੇਖੋ ਇਸ ਤਰੀਕੇ ਨਾਲ ਘੋਲ ਤਿਆਰ ਕਰ ਲੈਣਾ। ਥੋੜਾ ਥੋੜਾ ਪਾਣੀ ਪਾ ਕੇ ਮੈਂ ਘੋਲ ਨੂੰ ਤਿਆਰ ਕਰ ਰਹੀ ਹਾਂ, ਜਿੱਦਾਂ ਕਿ ਆਪਾਂ ਪਕੌੜਿਆਂ ਦਾ ਘੋਲ ਤਿਆਰ ਕਰਦੇ ਹਾਂ। ਦੇਖੋ, ਥੋੜਾ ਜਿਹਾ ਪਾਣੀ ਆਪਾਂ ਹੋਰ ਐਡ ਕਰ ਲਿਆ, ਮੈਨੂੰ ਥਿੱਕ ਲੱਗਿਆ ਹਜੇ ਘੋਲ ਆਪਣਾ। ਇਸ ਤਰੀਕੇ ਨਾਲ ਆਪਾਂ ਘੋਲ ਨੂੰ ਤਿਆਰ ਕਰਨਾ ਤੇ ਲਗਾਤਾਰ ਫੈਂਟਣਾ ਤੇ ਸਮੂਥ ਜਿਹਾ ਪੇਸਟ ਬਣ ਜਾਊਗਾ, ਘੋਲ ਜਿਹਾ ਤਿਆਰ ਹੋ ਜੂ ਸਮੂਥ ਜਿਹਾ, ਸਿਲਕੀ ਜਿਹਾ। ਇਸ ਤਰੀਕੇ ਦਾ ਹੋਣਾ ਚਾਹੀਦਾ, ਸਿਲਕੀ ਤੇ ਸਮੂਥ ਜਿਹਾ ਆਪਣਾ। ਤੇ ਥੋੜਾ ਜਿਹਾ ਪਾਣੀ ਆਪਾਂ ਹੋਰ ਪਾਵਾਂਗੇ, ਹਜੇ ਵੀ ਗਾੜਾ ਲੱਗਿਆ ਕਿਉਂਕਿ ਇਹਦੇ ਵਿੱਚ ਵੈਜੀਟੇਬਲਸ ਪੈ ਜਾਣਗੀਆਂ ਤਾਂ ਫਿਰ ਵੀ ਥਿੱਕ ਹੋ ਜਾਣਾ। ਤੇ ਆਪਾਂ ਘੋਲ ਨੂੰ ਥੋੜਾ ਜਿਹਾ ਪਤਲਾ ਹੀ ਰੱਖਣਾ, ਥਿੰਨ ਰੱਖਣਾ। ਤੇ ਥਿੱਕ ਤਾਂ ਇਹਨੇ ਜਦੋਂ ਵੈਜੀਟੇਬਲ 'ਚ ਪੈ ਗਈਆਂ ਨਾ ਵਿੱਚ, ਫਿਰ ਥਿੱਕ ਹੋ ਜਾਣਾ। ਦੇਖੋ, ਆਪਣਾ ਘੋਲ ਵਧੀਆ ਤਿਆਰ ਹੋ ਗਿਆ, ਸਿਲਕੀ ਤੇ ਸਮੂਥ ਜਿਹਾ ਹੋ ਗਿਆ।
ਇਸ ਤਰੀਕੇ ਦਾ ਆਪਾਂ ਘੋਲ ਨੂੰ ਤਿਆਰ ਕਰ ਲਿਆ। ਥੋੜ੍ਹਾ ਜਿਹਾ ਪਾਣੀ ਬਚਿਆ ਆਪਣਾ ਤੇ ਹੁਣ ਆਪਾਂ ਵੈਜੀਟੇਬਲਸ ਪਾ ਦਾਂਗੇ ਸਾਰੀਆਂ। ਸਾਰੀਆਂ ਪਾ ਕੇ ਆਪਾਂ ਮਿਕਸ ਕਰ ਲਾਂਗੇ। ਤੇ ਤੁਸੀਂ ਇੱਥੇ ਕੈਪਸੀਕਮ ਵੀ ਲੈ ਸਕਦੇ ਹੋ, ਪੱਤਾ ਗੋਭੀ ਵੀ ਲੈ ਸਕਦੇ ਹੋ ਤੇ ਜਿਹੜੀਆਂ ਤੁਹਾਨੂੰ ਵੈਜੀਟੇਬਲ ਪਸੰਦ ਆ ਤੁਸੀਂ ਉਹ ਐਡ ਕਰ ਸਕਦੇ ਹੋ, ਜਾਂ ਤੁਹਾਡੇ ਕੋਲ ਜਿਹੜੀਆਂ ਜਿਹੜੀਆਂ ਹੈਗੀਆਂ ਤੁਸੀਂ ਉਹ ਐਡ ਕਰ ਸਕਦੇ ਹੋ। ਤੇ ਜਿਹੜੀ ਆਪਣੀ ਪਾਲਕ ਆ, ਇਹਨੂੰ ਜ਼ਰੂਰ ਐਡ ਕਰਿਓ ਤੇ ਇਹਦਾ ਖਾਣ ਦਾ ਸਵਾਦ ਵੱਖਰੀ ਹੋ ਜਾਂਦਾ ਪਾਲਕ ਨਾਲ। ਮੇਥੀ ਵੀ ਐਡ ਕਰ ਸਕਦੇ ਹੋ, ਮੇਥੀ ਵੀ ਐਡ ਕਰ ਸਕਦੇ ਹੋ। ਤੇ ਹੁਣ ਆਪਾਂ ਮਿਕਸ ਕਰ ਦਾਂਗੇ ਚੰਗੇ ਤਰੀਕੇ ਨਾਲ। ਇੰਨਾ ਕੁ ਜ਼ਿਆਦਾ ਟੇਸਟੀ ਬਣਦਾ ਗਾ ਇਹ ਚਿੱਲਾ, ਹਰੀਆਂ ਸਬਜ਼ੀਆਂ ਦੇ ਨਾਲ ਖਾਸ ਕਰਕੇ, ਤੇ ਬਹੁਤ ਟੇਸਟੀ ਲੱਗਦਾ ਗਾ। ਤੁਸੀਂ ਇੱਕ ਵਾਰ ਬਣਾ ਕੇ ਖਾ ਲਿਆ ਤਾਂ ਤੁਸੀਂ ਵਾਰ-ਵਾਰ ਖਾਓਗੇ। ਤੇ ਮੈਨੂੰ ਥਿੱਕ ਲੱਗਿਆ ਤੇ ਮੈਂ ਥੋੜ੍ਹਾ ਜਿਹਾ ਹੋਰ ਪਾਣੀ ਐਡ ਕਰ ਲਿਆ। ਤੇ ਹੁਣ ਆਪਾਂ ਬੈਟਰ ਨੂੰ ਰੱਖ ਦਾਂਗੇ ਸਾਈਡ ਤੇ। ਤੇ ਇੱਧਰ ਆਪਣਾ ਤਵਾ ਹੋ ਗਿਆ ਸੀ ਗਰਮ ਜੀ, ਮੈਂ ਘਿਓ ਲਾ ਲਿਆ। ਤੇ ਹੁਣ ਆਪਾਂ ਇੱਥੇ ਪਾਵਾਂਗੇ ਜੀ ਚਿੱਲੇ ਲਈ ਬੈਟਰ ਜਿਹੜਾ ਤਿਆਰ ਕਰਕੇ ਰੱਖਿਆ ਕੜਛੀ ਭਰ ਕੇ। ਦੇਖੋ, ਇਹਨੂੰ ਇੱਦਾਂ ਫੈਲਾ ਲਾਂਗੇ ਆਪਾਂ, ਰਾਊਂਡ ਰਾਊਂਡ ਕਰ ਲਾਂਗੇ, ਇਹ ਵਧੀਆ ਪੱਕ ਕੇ ਤਿਆਰ ਹੋ ਜਾਊਗਾ। ਹਲਕਾ ਹਲਕਾ ਆਪਾਂ ਰਾਊਂਡ ਰਾਊਂਡ ਕਰ ਲਾਂਗੇ ਕੜਛੀ ਦੇ ਨਾਲ ਹੀ। ਥੋੜ੍ਹੀ ਜਿਹੀ ਸ਼ੇਪ ਗੋਲ ਨਹੀਂ ਆਉਣੀ ਕਿਉਂਕਿ ਵੈਜੀਟੇਬਲਸ ਪਾਈਆਂ ਹੋਈਆਂ ਨਾ, ਕੱਟੀਆਂ ਹੋਈਆਂ, ਤਾਂ ਕਰਕੇ ਵੀ ਨਹੀਂ ਆਉਂਦੀ। ਇਸ ਤਰੀਕੇ ਨਾਲ ਆਪਾਂ ਪਕਾ ਲਿਆ। ਦੇਖੋ, ਜਦੋਂ ਉੱਪਰੋਂ ਇਹ ਪੱਕ ਜੇ, ਥੋੜ੍ਹਾ ਜਿਹਾ ਪਤਾ ਲੱਗਣ ਲੱਗ ਜੇ, ਡਰਾਈ ਹੋ ਜੇ, ਤਾਂ ਫਿਰ ਆਪਾਂ ਇਹਦੀ ਸਾਈਡ ਚੇਂਜ ਕਰਾਂਗੇ। ਤੇ ਹੁਣ ਆਪਾਂ ਸਾਈਡ ਨੂੰ ਚੇਂਜ ਕਰਕੇ ਫਿਰ ਪਕਾਉਣਾ। ਇਹ ਕ੍ਰਿਸਪੀ ਜਿਹਾ ਪੱਕ ਕੇ ਤਿਆਰ ਹੋ ਜੂ, ਗੋਲਡਨ ਜਿਹਾ। ਜਿੰਨਾ ਚਿਰ ਇਹ ਗੋਲਡਨ ਜਿਹਾ ਨਹੀਂ ਹੁੰਦਾ, ਉਨਾ ਚਿਰ ਆਪਾਂ ਇਸੇ ਤਰੀਕੇ ਨਾਲ ਇਹਦੀ ਸਾਈਡਾਂ ਨੂੰ ਪਲਟ ਪਲਟ ਕੇ ਪਕਾਵਾਂਗੇ। ਦੇਖੋ, ਆਪਾਂ ਦੂਜੀ ਸਾਈਡ ਤੋਂ ਵੀ ਪਲਟ ਲਿਆ ਤੇ ਹੁਣ ਦੂਜੀ ਸਾਈਡ ਤੋਂ ਪਲਟ ਲਿਆ। ਤੁਸੀਂ ਦੇਖ ਸਕਦੇ ਹੋ ਗੋਲਡਨ ਜਿਹਾ ਹੋ ਗਿਆ। ਦੇਖੋ ਕਿੰਨਾ ਵਧੀਆ ਬਣ ਕੇ ਤਿਆਰ ਹੋਇਆ ਇਹ ਜਾਲੀਦਾਰ ਜਿਹਾ ਤੇ ਬਹੁਤ ਵਧੀਆ ਤੇ ਬਹੁਤ ਕ੍ਰਿਸਪੀ ਬਣ ਕੇ ਤਿਆਰ ਹੁੰਦਾ ਗਾ। ਤੁਸੀਂ ਦੇਖ ਸਕਦੇ ਹੋ ਆਪਣਾ ਚਿੱਲਾ ਬਹੁਤ ਵਧੀਆ ਬਣਿਆ। ਤੇ ਦੂਸਰੇ ਚਿੱਲੇ ਨੂੰ ਵੀ ਮੈਂ ਇਸੇ ਤਰੀਕੇ ਨਾਲ ਪਾਤਾ। ਤੇ ਇੱਕ ਕੌਲੀ ਦੇ ਵਿੱਚੋਂ ਇਹ ਤਿੰਨ ਤੋਂ ਚਾਰ ਜਾਂ ਪੰਜ ਚਿੱਲੇ ਬਣ ਜਾਂਦੇ ਨੇ। ਤੁਸੀਂ ਸਾਈਜ਼ ਦੇ ਅਕੋਰਡਿੰਗ ਘੱਟ ਵੱਧ ਬਣਾ ਸਕਦੇ ਹੋ। ਤੇ ਹੁਣ ਆਪਾਂ ਦੂਸਰੇ ਚਿੱਲੇ ਨੂੰ ਵੀ ਪਕਾ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਇਹਦਾ ਵੀ ਆਪਾਂ ਗੋਲਡਨ ਜਿਹਾ ਪਕਾ ਲਿਆ ਇਹਨੂੰ ਦੋਨਾਂ ਸਾਈਡਾਂ ਤੋਂ। ਤੇ ਇੱਥੇ ਆਪਣੇ ਚਿੱਲੇ ਬਣ ਕੇ ਤਿਆਰ ਆ। ਤੁਸੀਂ ਦਹੀਂ ਨਾਲ ਸਰਵ ਕਰ ਸਕਦੇ ਹੋ, ਤੁਸੀਂ ਤੁਸੀਂ ਇਹਨੂੰ ਟਮਾਟੋ ਕੈਚਅਪ ਨਾਲ, ਖੱਟੀ ਮਿੱਠੀ ਚਟਨੀ ਨਾਲ, ਹਰੀ ਚਟਨੀ ਨਾਲ ਸਰਵ ਕਰ ਸਕਦੇ ਹੋ। ਜੇਕਰ ਵੀਡੀਓ ਵਧੀਆ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ। ਆਪਾਂ ਫਿਰ ਮਿਲਾਂਗੇ ਕਿਸੇ ਨਿਊ ਤੇ ਡਿਲੀਸ਼ੀਅਸ ਜੀ ਰੈਸਪੀ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ।